ਮਹਾਰਾਜ ਜੀ ਕਿਸ ਤਰ੍ਹਾਂ ਦਿੱਲੀ ਵੱਲ ਨੂੰ ਤਿਲਕ ਜੰਜੂ ਦੀ ਰੱਖਿਆ ਵਾਸਤੇ ਜਾ ਰਹੇ ਨੇ, ਉਸ ਸਮੇਂ ਦੀ ਵਾਰਤਾ ਜਗੌਲੀ ਵਾਲਾ ਕਵਿਸ਼ਰੀ ਜਥਾ ਆਪ ਚਰਨਾਂ ਦੇ ਸੰਗਤਾਂ ਵਿੱਚ ਭੇਟ ਕਰ ਰਿਹਾ ਜੀ। ਆਓ ਬੜੇ ਪਿਆਰ ਤੇ ਸਤਿਕਾਰ ਨਾਲ ਸਰਵਣ ਕਰੀਏ।
ਜ਼ੁਲਮ ਦੀ ਅੱਗ ਹੈ ਬੁਝਾਉਣ ਚੱਲ ਪਏ ਰਖਵਾਲੇ ਧਰਮੀ, ਹਿੰਦੀਆਂ ਤੇ ਹੁੰਦੇ ਨੇ ਤਮਾੜੇ ਹੱਲੇ ਜੀ ਕੋਈ ਬਚੇ ਕਰਮੀ, ਹਿੰਦੀਆਂ ਤੇ ਹੁੰਦੇ ਨੇ ਤਮਾੜੇ ਹੱਲੇ ਜੀ ਕੋਈ ਬਚੇ ਕਰਮੀ। ਹੋ
ਦਰਦ ਮੰਦਾ ਦੇ ਬਣ ਤੇਰੇ ਦਰਦੀ ਆਪ ਕਰਤਾਰ ਜੀ, ਦਰਦ ਮੰਦਾ ਦੇ ਆਪ ਤੇਰੇ ਦਰਦੀ ਆਪ ਕਰਤਾਰ ਜੀ। ਤਿਲਕ ਜੱਜੂ ਦੇ ਰੱਖ ਦਿੱਲੀ ਵੱਲ ਨੂੰ ਹੋ ਗਏ ਨੇ ਤਿਆਰ ਜੀ, ਤਿਲਕ ਜੱਜੂ ਦੇ ਰੱਖ ਦਿੱਲੀ ਵੱਲ ਨੂੰ ਹੋ ਗਏ ਨੇ ਤਿਆਰ ਜੀ।
ਜ਼ੁਲਮ ਦੀ ਅੱਗ ਨੇ ਬੁਝਾਉਣ ਚੱਲ ਪਏ ਰਖਵਾਲੇ ਧਰਮੀ, ਹਿੰਦੀਆਂ ਤੇ ਹੁੰਦੇ ਨੇ ਤਮਾੜੇ ਹੱਲੇ ਜੀ ਕੋਈ ਬਚੇ ਕਰਮੀ, ਹਿੰਦੀਆਂ ਤੇ ਹੁੰਦੇ ਨੇ ਤਮਾੜੇ ਹੱਲੇ ਜੀ ਹੋ ਕੋਈ ਬਚੇ ਕਰਮੀ। ਹੋ
ਦਰਦ ਮੰਦਾ ਦੇ ਬਣ ਤੇਰੇ ਦਰਦੀ ਆਪ ਕਰਤਾਰ ਜੀ, ਦਰਦ ਮੰਦਾ ਦੇ ਆਪ ਤੇਰੇ ਦਰਦੀ ਆਪ ਕਰਤਾਰ ਜੀ। ਤਿਲਕ ਜੱਜੂ ਦੇ ਰੱਖ ਦਿੱਲੀ ਵੱਲ ਨੂੰ ਹੋ ਗਏ ਨੇ ਤਿਆਰ ਜੀ, ਤਿਲਕ ਜੱਜੂ ਦੇ ਰੱਖ ਦਿੱਲੀ ਵੱਲ ਨੂੰ ਹੋ ਗਏ ਨੇ ਤਿਆਰ ਜੀ।
ਓ ਪੰਡਤਾਂ ਦੀ ਲੱਗੀਆਂ ਨਿਭਾਉਣ ਲੱਜੀਆਂ ਹੋ ਸੋਹਣੀ ਜਿੰਦ ਵਾਰ ਕੇ, ਦੁਖੀਆਂ ਦਾ ਦਰਦ ਹੈ ਸੀਨੇ ਵਸਿਆ ਜਿਹੜੇ ਆਏ ਹਾਰ ਕੇ, ਦੁਖੀਆਂ ਦਾ ਦਰਦ ਹੈ ਸੀਨੇ ਵਸਿਆ ਜਿਹੜੇ ਆਏ ਹਾਰ ਕੇ।
ਹਾਂਜੀ ਹਾਂਜੀ, ਐਟ the Gurbani, at the Gurbani live T V.
ਹੋ ਸੁਣ ਕਸ਼ਮੀਰੀਆਂ ਦੀ ਸਾਰੀ ਵਾਰਤਾ ਕਰ ਲਈ ਵਿਚਾਰ ਜੀ, ਸੁਣ ਕੇ ਕਸ਼ਮੀਰੀਆਂ ਦੀ ਸਾਰੀ ਵਾਰਤਾ ਕਰ ਲਈ ਵਿਚਾਰ ਜੀ।
Under at ਦੀ ਭਰ ਦੋ, ਐਟ ਦੀ ਪਾਓ ਨਾ ਉੱਪਰ।
ਤਿਲਕ ਜੱਜੂ ਦੇ ਰੱਖ ਦਿੱਲੀ ਵੱਲ ਨੂੰ ਹੋ ਗਏ ਨੇ ਤਿਆਰ ਜੀ, ਤਿਲਕ ਜੱਜੂ ਦੇ ਰੱਖ ਦਿੱਲੀ ਵੱਲ ਨੂੰ ਹੋ ਗਏ ਨੇ ਤਿਆਰ ਜੀ।
ਨਹੀਂ, ਹੋਰ ਦੱਬੋ ਜੀ, ਥੱਲੇ ਇੱਕ ਦੋ ਤਿੰਨ ਵਾਲਾ ਨੰਬਰ ਦੱਬੋ, ਇੱਕ ਦੋ ਤਿੰਨ। ਹਾਂ ਜੀ, ਉੱਥੇ ਐਡ ਆਊਗੀ, ਐਡ ਲਿਖਿਆ ਉੱਥੇ, ਇਹ ਆਊਗਾ ਕਿਉਂ ਆਪਕਾ ਇਹ ਆਹ ਪਾਓ ਜੀ, ਇਹ ਇਹ ਦੱਬੋ ਉੱਪਰਲੇ, ਇਹ ਦੱਬੋ ਆਹ।
ਪੰਡਤਾਂ ਦੀ ਲੱਗੀਆਂ ਨਿਭਾਉਣ ਲੱਜੀਆਂ ਸੋਹਣੀ ਜਿੰਦ ਵਾਰ ਕੇ, ਦੁਖੀਆਂ ਦਾ ਦਰਦ ਹੈ ਸੀਨੇ ਵਸਿਆ ਜਿਹੜੇ ਆਏ ਹਾਰ ਕੇ, ਦੁਖੀਆਂ ਦਾ ਦਰਦ ਹੈ ਸੀਨੇ ਵਸਿਆ ਜਿਹੜੇ ਆਏ ਹਾਰ ਕੇ।
ਹੁਣ ਗੁਰਬਾਣੀ ਭਰੋ ਜੀ, ਹਿੰਦੀ ਤੋਂ ਅੰਗਰੇਜ਼ੀ, ਏ ਬੀ ਸੀ ਕਰੋ, ਗੁਰਬਾਣੀ ਭਰ ਦੋ ਹੁਣ। G U
ਹੋ ਸੁਣ ਕਸ਼ਮੀਰੀਆਂ ਦੀ
ਸਾਰੀ ਵਾਰਤਾ
A
ਕਰ ਲਈ ਵਿਚਾਰ ਜੀ, ਸੁਣ ਕਸ਼ਮੀਰੀਆਂ ਦੀ ਸਾਰੀ ਵਾਰਤਾ
B I B B B I I eighty three A T V ਪਾਓ, T V,
ਕਰ ਲਈ ਵਿਚਾਰ ਜੀ। ਤਿਲਕ Jajju ਦੇ ਰੱਖ ਦਿੱਲੀ ਵੱਲ ਨੂੰ ਹੋ ਗਏ ਨੇ ਤਿਆਰ ਜੀ, ਤਿਲਕ Jajju ਦੇ ਰੱਖ ਦਿੱਲੀ ਵੱਲ ਨੂੰ ਹੋ ਗਏ ਨੇ ਤਿਆਰ ਜੀ।
T V, Gurbani T V.
ਤਾਂ ਹੋਇਆ ਨਾ ਸਹਾਰ ਦੁੱਖੜਾ ਜਿਹੜੇ ਰੋਂਦੇ ਸੀ ਖੜੇ, ਸਾਰਿਆਂ ਦਾ ਖੌਫ ਨਾ ਉਦਾਸ ਮੁਖੜਾ ਦਿਲੋਂ ਦੁਖੀ ਸੀ ਬੜੇ, ਸਾਰਿਆਂ ਦਾ ਖੌਫ ਨਾ ਉਦਾਸ ਮੁਖੜਾ ਦਿਲੋਂ ਦੁਖੀ ਸੀ ਬੜੇ।
T V, ਹਾਂਜੀ, ਟੀ ਵੀ, ਵੀ ਪਾਓ ਵੀ ਨਾਲ ਹੀ ਏਟੀ ਥ੍ਰੀ
ਹੋ
ਸੈਮੀਆਂ ਜਿੰਦਾਂ ਨੂੰ ਲਾ ਕੇ ਨਾਲ ਕਾਲਜੇ ਦਿੱਤਾ ਹੈ ਪਿਆਰ ਜੀ, ਸੈਮੀਆਂ ਜਿੰਦਾਂ ਨੂੰ ਨਾਲ ਲਾਲ ਕਾਲਜੇ ਦਿੱਤਾ ਹੈ
ਅੱਠ, ਹਾਂ, ਅੱਠ ਤਿੰਨ ਤਿੰਨ, ਕਲਿੱਕ ਕਰ ਦੋ ਇਹਨੂੰ,
ਦਿੱਤਾ ਹੈ ਪਿਆਰ ਜੀ,
ਪਿਆਰ ਜੀ। ਤਿਲਕ ਜੱਜੂ ਦੇ ਰੱਖ ਦਿੱਲੀ ਵੱਲ ਨੂੰ ਹੋ ਗਏ ਨੇ ਤਿਆਰ ਜੀ, ਤਿਲਕ ਜੱਜੂ ਦੇ ਰੱਖ ਦਿੱਲੀ ਨੂੰ ਹੋ ਗਏ ਨੇ ਤਿਆਰ ਜੀ।
ਕਲਿੱਕ ਕਰੋ, ਹੋਇਆ ਨਹੀਂ। ਉਹ ਪਰਲੇ ਕਰੋ ਕੰਨੀ ਤੋਂ। ਹਾਂਜੀ ਹਾਂਜੀ,
ਦੁਨੀਆ ਦਾ ਹੋਇਆ ਨਾ ਸਹਾਰ ਦੁੱਖੜਾ, ਜਿਹੜੇ ਰੋਂਦੇ ਸੀ ਖੜੇ, ਸਾਰਿਆਂ ਦਾ ਖੌਫ ਨਾ ਉਦਾਸ ਮੁਖੜਾ, ਦਿਲੋਂ ਦੁਖੀ ਸੀ ਬੜੇ। ਸਾਰਿਆਂ ਦਾ ਖੌਫ ਨਾ ਉਦਾਸ ਮੁਖੜਾ, ਦਿਲੋਂ ਦੁਖੀ ਸੀ ਬੜੇ। ਹੋ ਸੈਲੀਆਂ ਜਿੰਦਾਂ ਨੂੰ ਲਾ ਕੇ ਨਾਲ ਕਾਲ ਜੋੜ ਦਿੱਤਾ ਸੈਲੀਆਂ ਜਿੰਦਾਂ ਨੂੰ ਲਾ ਕੇ ਨਾਲ ਕਾਲ ਜੋੜ ਦਿੱਤਾ ਹੈ ਪਿਆਰ ਜੀ।
ਹੈ ਪਿਆਰ ਜੀ। ਕੋਲ ਕੋ ਜੰਜੂ ਦੇ ਰੱਖ ਦਿੱਲੀ ਵੱਲ ਨੂੰ ਹੋ ਗਏ ਨੇ ਤਿਆਰ ਜੀ। ਕੋਲ ਕੋ ਜੰਜੂ ਦੇ ਰੱਖ ਦਿੱਲੀ ਵੱਲ ਨੂੰ ਹੋ ਗਏ ਨੇ ਤਿਆਰ ਜੀ।
ਜਾਣ ਲੈ ਕੇ ਡੁੱਬਦਾ ਬਚਾਉਣਾ ਹਿੰਦ ਨੂੰ ਕੁਰਬਾਨੀ ਕਰਕੇ, ਗਊ ਤੇ ਗਰੀਬ ਦੀ ਰਾਖੀ ਕਰਨੀ ਤਲੀ ਤੁਸੀਂ ਧਰ ਕੇ, ਗਊ ਤੇ ਗਰੀਬ ਦੀ ਰਾਖੀ ਕਰਨੀ ਤਲੀ ਤੁਸੀਂ ਧਰ ਕੇ। ਹੋ ਧੁੱਪ ਧੁੱਪ
ਖੜੀ ਹੀ ਤਲਾਸ਼ੇ ਮੰਗਦੀ
ਕਰਦੀ ਪੁਕਾਰ ਜੀ। ਕੋਲ ਕੇ ਜੰਜੂ ਦੇ ਰੱਖ ਦਿੱਲੀ ਵੱਲ
ਨੂੰ ਹੋ ਗਏ ਨੇ ਤਿਆਰ ਜੀ। ਤਿਲਕ ਜੰਜੂ ਦੇ ਰੱਖ ਦਿੱਲੀ ਵੱਲ ਨੂੰ ਹੋ ਗਏ ਨੇ ਤਿਆਰ ਜੀ।
ਆਓ ਜਾਣਦੇ ਕਿ ਡੁੱਬਦਾ ਬਚਾਉਣਾ ਹਿੰਦ ਨੂੰ ਕੁਰਬਾਨੀ ਕਰਕੇ, ਗਊ ਤੇ ਗਰੀਬ ਦੀ ਹੈ ਰਾਖੀ ਕਰਨੀ ਤਲੀ ਤੁਸੀਂ ਧਰ ਕੇ, ਗਊ ਤੇ ਗਰੀਬ ਦੀ ਹੈ ਰਾਖੀ ਕਰਨੀ ਤਲੀ ਤੁਸੀਂ ਧਰ ਕੇ। ਹੋ
ਧੁੱਪ ਧੁੱਪ ਖੜੀ ਹੀ ਤਲਾਸ਼ੇ ਮੰਗਦੀ ਕਰਦੀ ਪੁਕਾਰ ਜੀ। ਤਿਲਕ ਜੰਜੂ ਦੇ ਰੱਖ ਦਿੱਲੀ ਵੱਲ ਨੂੰ ਹੋ ਗਏ ਨੇ ਤਿਆਰ ਜੀ। ਤਿਲਕ ਜੰਜੂ ਦੇ ਰੱਖ ਦਿੱਲੀ ਵੱਲ ਨੂੰ ਹੋ ਗਏ ਨੇ ਤਿਆਰ ਜੀ।
ਵਾਹਿਗੁਰੂ ਬੇਨਤੀ ਹੈ, ਪਿੱਛੋਂ ਟਰਾਲੀਆਂ ਖਾਲੀ ਨੇ ਤੇ ਜਿਹੜੇ ਪੈਦਲ ਨੇ ਉਹ ਟਰਾਲੀਆਂ 'ਚ ਬਹਿ ਜਾਓ, ਕਿਉਂਕਿ ਅਜੇ ਤਿੰਨ ਪਿੰਡ ਨਿਕਲੇ ਨੇ ਤੇ ਨੌ ਦਸ ਪਿੰਡ ਅਜੇ ਬਾਕੀ ਨੇ। ਸੋ ਵਾਰ-ਵਾਰ ਬੇਨਤੀ ਕਰਨ ਦੇ ਆ ਸਾਧ ਸੰਗਤ ਜੀ, ਤਾਂ ਕਰਨ ਦੇ ਆ ਕਿਉਂਕਿ ਜੇ ਮੀਂਹ ਆ ਗਈ ਸੰਗਤ ਖੱਜਲ ਖਰਾਬ ਹੋਵੇਗੀ ਤੇ ਅੱਗੇ ਜਿਨ੍ਹਾਂ ਨੇ ਲੰਗਰ ਪ੍ਰਸ਼ਾਦਾ ਤਿਆਰ ਕੀਤਾ ਨਾ, ਉਹ ਵੀ ਸੰਗਤ ਨੇ ਉਦਾਸ ਹੋ ਜਾਣਾ। ਤੇ ਬੇਨਤੀ ਪਾਲਕੀ ਸਾਹਿਬ ਵਾਲੇ ਵੀਰਾਂ ਨੂੰ ਵੀ, ਪੰਜ ਪਿਆਰੇ ਵਾਲੀ ਗੱਡੀ ਉਹਨਾਂ ਨੂੰ ਵੀ ਬੇਨਤੀ ਹੈ ਵੀ ਭਾਈ ਥੋੜੀ ਜਿਹੀ ਚਾਲ ਵਧਾਉਣ ਦਾ ਯਤਨ ਕਰਿਆ ਜੇ, ਫਿਰ ਆਪੇ ਜਿਹੜੇ ਪੈਦਲ ਨੇ ਉਹ ਟਰਾਲੀ 'ਤੇ ਬਹਿ ਜਾਣਗੇ।
ਗੁਰਬਾਣੀ ਐਟ ਦੀ ਤੇ ਤਿਰਾਸੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜ਼ਰੂਰੀ ਬੇਨਤੀ ਹੈ ਜੀ, ਕਿਉਂਕਿ ਸੰਗਤ ਬਹੁਤ ਲੰਮੇ ਸਮੇਂ ਤੋਂ ਜਿਹੜੀਆਂ ਸੰਗਤਾਂ ਫੋਨ ਕਰ ਰਹੀਆਂ ਨੇ ਵੀ ਨਗਰ ਕੀਰਤਨ ਕਿੱਥੇ ਪਹੁੰਚਿਆ।
YouTube ਖੋਲੋ, YouTube।
ਸੰਗਤ ਲੰਮੇ ਸਮੇਂ ਤੋਂ ਉਡੀਕ ਕਰ ਰਹੀ ਹੈ ਅਗਲੇ ਨਗਰਾਂ ਦੇ ਵਿੱਚ। ਆਪਾਂ ਆਪਣੇ ਸਮੇਂ ਤੋਂ ਦੋ ਘੰਟੇ ਲੇਟ ਸੀ, ਹੁਣ ਤਿੰਨ ਘੰਟੇ ਲੇਟ ਹੈ। ਤੇ ਪਾਲਕੀ ਵਾਲੇ ਵੀਰਾਂ ਨੂੰ ਵੀ ਬੇਨਤੀ ਹੈ ਤੇ ਅੱਗੇ ਪੰਜ ਪਿਆਰਿਆਂ ਵਾਲੀ ਗੱਡੀ ਨੂੰ ਵੀ ਬੇਨਤੀ ਹੈ, ਅੱਗੇ ਜਿਹੜੇ ਸੇਵਾਦਾਰ ਵੀਰ ਨੇ ਜਲ ਦੀ ਸੇਵਾ ਕਰ ਰਹੇ ਨੇ, ਆਪਾਂ ਚਾਲ ਵਧਾ ਕੇ ਰੱਖਣੀ ਆ ਹੁਣ, ਕਿਉਂਕਿ ਦੂਰ ਨਗਰ ਤੋਂ ਹੋ ਕੇ ਆਪਾਂ ਜੋਧਾ ਜਾਣਾ ਤੇ ਰਸਤਾ ਵੀ ਖਰਾਬ ਹੈ। ਔਰ ਸੰਗਤਾਂ ਨੇ ਜਿਹੜਾ ਆ ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਕੀਤਾ ਬੜੇ ਵਾਹਿਗੁਰੂ ਲੇਟ ਹੋਵੇਗਾ। ਸੰਗਤਾਂ ਆਪਣੇ ਆਪ ਜਿਹੜੀਆਂ ਨੇ ਉਹ ਟਰਾਲੀਆਂ ਦੇ ਵਿੱਚ ਬੈਠ ਜਾਣਗੀਆਂ, ਪਿੱਛੇ ਟਰਾਲੀਆਂ ਦਾ ਲੰਮਾ ਕਾਫਲਾ ਹੈ। ਪਰ ਬਹੁਤ ਵਾਹਿਗੁਰੂ ਦੀ ਕਿਰਪਾ ਹੈ, ਬਖਸ਼ਿਸ਼ ਹੈ। ਸੋ ਆਪਾਂ ਬਹੁਤ ਸਪੀਡ ਬਣਾ ਕੇ ਰੱਖਣੀ ਹੈ। ਇਹ ਜ਼ਰੂਰੀ ਹੈ ਕਿਉਂਕਿ ਆਪਣੇ ਨਾਲ ਨਾਲ ਸੰਗਤ ਨੂੰ ਕਰਨਾ ਉਹ ਜ਼ਰੂਰੀ ਹੈ, ਕਿਉਂਕਿ ਇਹ ਤਾਂ ਫਿਰ ਪਿੱਛੋਂ ਸੰਗਤ ਜਿਹੜੀ ਹੈ ਬਹੁਤ ਗਿਣਤੀ ਵਿੱਚ ਵਾਪਸੀ ਜਿਹੜੀ ਹੈ।
ਹਾਂਜੀ, ਚੱਲ ਗਿਆ, ਚੱਲ ਗਿਆ। ਜਿਹੜਾ ਆਈ ਹੈ ਨਾ।
ਹਾਂ, ਵੇਖੋ।
ਜੇ ਦੁਬਾਰਾ ਕੱਢਣਾ ਆਇਆ ਫਿਰ ਨਹੀਂ ਆਈ ਨਹੀਂ ਹੈਗੀ। ਆਣੇ ਆ ਆ ਵੇਖੀ ਬੱਚੇ ਦੀ ਬਣਾਈ ਵਿੱਚ।
ਉਹ ਟਰੈਕਟਰ ਫੇਰ ਲਾ ਦੇ ਧੱਕੇ ਨਾਲ ਯਾਰ।
ਆ ਦੁਬਾਰਾ ਨਿਕਲ ਜਾਏਗੀ ਲਾਈਵ ਵਾਲੀ। ਲਾ ਲਾ, ਜਿਹੜਾ ਕੱਢ ਦਿੱਤੀ ਇੱਕ ਕੱਢ ਦੁਬਾਰਾ ਚੱਲ ਜਾਏਗੀ ਨਾ।
ਚਲਾ ਦੀਏ।